ਰਾਜਾ ਕਿੰਗ ਨੂੰ ਪੰਥ ਅਕਾਲੀ ਮਿਸ਼ਲ ਸ਼ਹੀਦਾਂ ਤਰਨਾ ਦਲ ਪੰਜਾਬ ਅਤੇ ਸ਼ਬਦ ਗੁਰੂ ਸਤਿਕਾਰ ਕਮੇਟੀ ਚੈਅਰਮੈਨ ਪੰਜਾਬ ਖਾਲਸਾ ਪਿ੍ਤਪਾਲ ਸਿੰਘ ਵਲੋਂ ਚੇਤਾਵਨੀ ਕਿ ਉਹ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆਵੇ। A V Punjab News ਦੀ।
ਜੈ ਮਾਤਾ ਦੀ ਕਰੀ ਜਾਂਦਾ ਵਾ, ਕਦੀ ਮੰਦਰਾਂ ਦੇ ਵਿੱਚ ਜਾਂਦਾ ਵਾ, ਕਦੀ ਇਹ ਪ- ਪੀਰਾਂ ਦੀ ਜਗ੍ਹਾ ਤੇ ਜਾਂਦਾ ਵਾ। ਇਸ ਬੰਦੇ ਨੇ ਪਖੰਡ ਬਣਾਇਆ ਵਾ, ਧਾਰਮਿਕ ਭਾਵਨਾਵਾਂ ਜਿਹੜੀਆਂ ਉਹਨਾਂ ਨੂੰ ਠੇਸ ਪਹੁੰਚਾਉਣ ਡਿਆ ਬੰਦਾ ਇਹ। ਤੇ ਇਸ ਬਿੱਜੂ ਨੂੰ ਸਮਝਾਦਾ ਮੈਂ ਇੱਕ, ਮੇਰੀ ਸਿੱਧਾ ਹੋ ਕੇ ਗੱਲ ਸੁਣ ਲਾ ਵੀ ਜਵਾਨਾ, ਤੂੰ ਗੁਰੂ ਘਰ ਦੇ ਵਿੱਚ ਜਾ ਕੇ ਗੁਰੂ ਘਰ ਦੇ ਵਿੱਚ ਜਾ ਕੇ ਉੱਥੇ ਮਾਤਾ ਦੇ ਜੈਕਾਰੇ ਲਾਉਣ ਡਿਆ ਵਾ ਤੇ ਬਾਂਦਰਾ ਕਿਸੇ ਥਾਂ ਦੇ ਆ। ਤੂੰ ਆਪਣੇ ਮੰਦਰ ਦੇ ਵਿੱਚ ਕਰ, ਆਪਣੇ ਦਿਲ ਦੇ ਵਿੱਚ ਕਰ, ਜਿੱਦਾਂ ਮਰਜ਼ੀ ਕਰ, ਸਾਨੂੰ ਕੋਈ ਇਤਰਾਜ਼ਗੀ ਨਹੀਂ ਗੀ। ਮਾਤਾ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਤੂੰ ਅ, ਅ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ, ਉਹਨਾਂ ਨੂੰ ਵੀ ਕਹਿਣਾ ਜੈ ਮਾਤਾ ਦੀ, ਬਾਬਾ ਦੀਪ ਸਿੰਘ ਜੀ ਦੇ ਮਾਤਾ ਜੀ, ਉਹਨਾਂ ਨੂੰ ਵੀ ਕਹਿਣਾ ਜੈ ਮਾਤਾ ਦੀ। ਤੂੰ ਕਿਹੜੀ ਨਵੀਂ ਬਲਾ ਉੱਠ ਉੱਠ ਪਿਆ ਓਏ? ਬੰਦੇ ਦਾ ਬਣ ਕੇ ਦੋ ਦਿਨ ਦਾ ਤੇਰੇ ਕੋਲ ਟਾਈਮ ਹੈਗਾ ਜੀ, ਦੋ ਦਿਨ ਦਾ, ਦੋ ਦਿਨ ਦੇ ਵਿੱਚ ਆਪਣਾ ਸਪਸ਼ਟੀਕਰਨ ਦੇ ਦੇ, ਨਹੀਂ ਤੇ ਦਾਸ ਦਾ ਨਾਂ ਤਾਂ ਮੈਂ ਦੱਸ ਹੀ ਦਿੱਤਾ ਤੈਨੂੰ, ਦੋ ਦਿਨ ਦੇ ਵਿੱਚ ਵਿੱਚ ਮੈਂ ਤੇਰੇ ਕੋਲ ਪਹੁੰਚਾਂਗਾ। ਤੂੰ ਆਪਣੀ ਸਿਕਿਉਰਿਟੀ ਲਾ ਲਈ, ਆਪਣੀ ਜੋ ਮਰਜ਼ੀ, ਤੂੰ ਗੁਰੂ ਘਰਾਂ ਦੇ ਵਿੱਚ ਜਾ ਕੇ ਜੈਕਾਰੇ ਲਾਉਣ ਡਿਆ, ਤੂੰ ਕਿੰਨੀ ਕੁ ਤਕੜੀ ਬਲਾ ਗਈ ਆ। ਫਿਰ ਮੇਰੀ ਡੀਸੀ ਸਾਹਿਬ ਅੱਗੇ ਬੇਨਤੀ ਆ ਹੱਥ ਬੰਨ੍ਹ ਕੇ ਵੀ ਇਸ ਬੰਦੇ ਨੂੰ ਸਿਕਿਉਰਿਟੀ ਕਾਹਦੀ ਦਿੱਤੀ ਆ? ਕਿਸ ਕੰਮ ਦੀ ਇਹਨੂੰ ਸਿਕਿਉਰਿਟੀ ਦਿੱਤੀ? ਕੀ ਗੱਲ, ਇਹ ਕੋਈ ਲੀਡਰ ਆ, ਇਹ ਕੋਈ ਮੰਤਰੀ ਆ ਕਿ ਜਾਂ ਕੋਈ ਇਹ ਸਰਕਾਰੀ ਅਹੁਦੇਦਾਰ ਆ? ਕਾਹਦੀ ਇਹਨੂੰ ਸਿਕਿਉਰਿਟੀ ਦਿੱਤੀ ਆ? ਇਸ ਬੰਦੇ ਦੇ ਕੋਲੋਂ ਜਿਹੜੀ ਸਿਕਿਉਰਿਟੀ ਆ ਉਹ ਵਾਪਸ ਲਈ ਜਾਵੇ। ਇਹ ਦਰਅਸਲ ਬਿਲਕੁਲ ਹੀ ਪਖੰਡ ਕਰਦਾ ਪਿਆ ਵਾ। ਇਹ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਆ ਇਹ ਠੇਸ ਪਹੁੰਚਾਉਣ ਡਿਆ ਵਾ। ਇਹ ਆਪਣੇ ਸਮਾਜ ਦੇ ਵਿੱਚ ਇਹ ਗੰਦ ਘੋਲਣ ਡਿਆ ਬੰਦਾ ਇਹ। ਇਸ ਬੰਦੇ ਦੀ ਥੋੜ੍ਹੇ ਦਿਨ ਪਹਿਲਾਂ ਇੱਕ ਹੋਰ ਵੀਡੀਓ ਆਈ ਜਿਹਦੇ ਵਿੱਚ ਇਹਨੇ ਖੁਦ ਆਪਣੇ ਆਪ ਦੇ ਵਿੱਚ ਸਪਸ਼ਟੀਕਰਨ ਕੀਤਾ ਵਾ ਵੀ ਮੈਂ ਇੱਕ ਨਸ਼ੇ ਦਾ ਆਦੀ ਆ, ਮੈਂ ਚਿੱਟਾ ਵੀ ਪੀਨਾ ਵਾਂ, ਬੀੜੀ ਹੱਥ 'ਚ ਫੜੀ ਆ। ਮੇਰੇ ਕੋਲ ਵੀਡੀਓ ਪਈ ਆ ਜਿਹੜੀ ਆ ਜਿਹੜੀ ਉਹਦੀ ਬੀੜੀ ਵਾਲੀ, ਮੈਂ ਅੱਜ ਹੀ ਸਵੇਰੇ ਦੀ ਵੀਡੀਓ ਵੇਖਦਾ ਪਿਆ ਸੀ। ਆਹ ਤੁਹਾਨੂੰ ਪਹਿਲਾਂ ਮੈਂ ਵੀਡੀਓ ਦਿਖਾਣਾ ਇਹਦੀ ਬਾਂਦਰ ਦੀ। ਆਹ ਵੀਡੀਓ ਵੇਖੋ, ਹੱਥ ਵਿੱਚ ਇਹਨੇ ਬੀੜੀ ਫੜੀ ਆ। ਇਹ ਖੁਦ ਆਪਣੇ ਆਪ ਦੇ ਵਿੱਚ ਕਹਿ ਰਿਹਾ ਵਾ ਵੀ ਮੈਂ ਇੱਕ ਨਸ਼ੇ ਦਾ ਆਦੀ ਆ, ਮੈਂ ਆਪਣੇ ਅੱਗੇ ਦੇ ਟੀਕੇ ਲਾਏ ਆ।
मैं लोगों के भी कितने पैसे देने हैं आपको पता ही नहीं कैसे दोगे। मैं अपने पूरे होश हवास में मैं सिर्फ।
क्योंकि ये बात बतानी जरूरी है, इसलिए इसका नाम ले रहा हूँ। मैं पहले तो माहर नशा करता था, चिट्टा भी इतना ज़्यादा करता था।
ਦੇਖਿਆ, ਕਹਿੰਦੇ ਚਿੱਟਾ ਵੀ ਪੀਂਦਾ ਸੀ ਮੈਂ,
चिट्टा भी इतना किया उतरा ही नहीं।
ਇਹ ਸਭ ਕੁਝ ਕਰਦਾ ਰਿਹਾ ਵਾ ਤੇ ਇੱਕ ਸਿਕਿਉਰਿਟੀ ਦੇਤੀ ਆ ਜੀ। ਇਹ ਬੰਦਾ ਬੜਾ ਇੱਕ ਸੈਲੀਬ੍ਰਿਟੀ ਹੋ ਗਿਆ ਜੀ, ਇਹਨੂੰ ਸਿਕਿਉਰਿਟੀ ਦੇ ਦਿਓ। ਕਾਹਦੀ ਸਿਕਿਉਰਿਟੀ? ਕਿਉਂ ਸਿਕਿਉਰਿਟੀ? ਇਹ ਹੈ ਕੁਝ? ਇਹਦੇ ਕੋਲੋਂ ਜਿਹੜੀ ਸਿਕਿਉਰਿਟੀ ਆ ਉਹ ਵਾਪਸ ਲਈ ਜਾਵੇ ਤੇ ਇਸ ਬੰਦੇ ਦੇ ਸਿਰ ਦੇ ਵਿੱਚ ਛਿੱਤਰ ਮਾਰੇ ਜਾਣ। ਆਪਣੇ ਮੰਦਰ ਦੇ ਵਿੱਚ ਕਰੇ, ਆਪਣੇ ਮਨ ਦੇ ਵਿੱਚ ਕਰੇ, ਕਿਹਦੇ ਕਰੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ, ਅਸੀਂ ਸਤਿਕਾਰ ਕਰਦੇ ਹਾਂ। ਪਰ ਮੈਂ ਇਹ ਦੱਸਾਂ ਵੀ ਜਿਹੜੇ ਆ ਹਿੰਦੂ ਧਰਮ ਦੇ ਠੇਕੇਦਾਰ ਬਣੇ ਆ, ਆ ਇੱਕ ਗੰਜਾ ਜਿਹਾ ਤੇ ਇੱਕ ਜਿਹੜਾ ਕੀ ਨਾਮ ਉਹਦਾ, ਉਹ ਜਿਹੜਾ ਦਸਤਾਰ ਸਜਾਉਂਦਾ ਉੱਥੋਂ ਲੁਧਿਆਣੇ ਦਾ ਹੀ ਆ। ਇਹ ਦੋ ਜਾਣੇ ਜਿਹੜੇ ਧਰਮ ਦੇ ਠੇਕੇਦਾਰ ਬਣੇ ਹਿੰਦੂ ਧਰਮ ਦੇ, ਇਹਨਾਂ ਠੇਕੇਦਾਰਾਂ ਨੂੰ ਆਹ ਬੰਦਾ ਦੀਦਾ ਨਹੀਂ ਵੀ ਇਹ ਇੱਕ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਇਹ ਠੇਸ ਪਹੁੰਚਾਉਣ ਡਿਆ ਵਾ। ਇਸ ਬੰਦੇ ਨੂੰ ਫੜੋ, ਇਹ ਗਲਤ ਕੰਮ ਕਰਨ ਡਿਆ ਵਾ। ਇਹ ਸੰਗਤ ਜੀ, ਇਸ ਬੰਦੇ ਨੂੰ ਛਿੱਤਰ ਤੇ ਜ਼ਰੂਰੀ ਆ। ਦੋ ਦਿਨ ਦੇ ਵਿੱਚ ਵਿੱਚ ਜੇ ਤੂੰ ਮਾਫੀ ਮੰਗ ਲਏਗਾ ਤੇ ਫਿਰ ਤੇ ਤੇਰਾ ਭਲਾ ਹੋ ਜਾਊਗਾ। ਜੇ ਦੋ ਦਿਨ ਦੇ ਵਿੱਚ ਤੂੰ ਮਾਫੀ ਨਾ ਮੰਗੀ ਤੇ ਦਾਸ ਤੇਰੇ ਕੋਲ ਖੁਦ ਪਹੁੰਚੇਗਾ। ਇੱਕ ਮੈਂ ਹੋਰ ਗੱਲ ਦੱਸਦਾ ਵੀ ਤੁਸੀਂ ਆਪਣਾ ਸੌਰੀ ਆਪਣੇ ਪੱਤਰਕਾਰ ਜਿਹੜੇ ਵੀਰ ਹੈ ਨਾ, ਇਹਦੇ ਕੋਲ ਗਏ ਸੀ ਇੰਟਰਵਿਊ ਵਾਸਤੇ। ਪੱਤਰਕਾਰ ਗਏ ਤੇ ਪੱਤਰਕਾਰਾਂ ਨੂੰ ਕਹਿੰਦਾ ਵੀ ਆ ਮੈਂ ਸੰਨੀ ਦਿਓਲ ਦਾ ਹੱਥ ਆ ਮੇਰਾ ਢਾਈ ਕਿਲੋ ਦਾ, ਜਿਹਦੇ ਉੱਤੇ ਪੈ ਗਿਆ ਤੇ ਉਹ ਆਈ ਸੀ ਯੂ ਦੇ ਵਿੱਚ ਜਾ ਕੇ ਉੱਠੂਗਾ। ਇਹ ਕਿੱਡਾ ਕੁ ਤਗੜਾ ਭਲਵਾਨ ਹੈਗਾ ਜਿਹੜਾ ਆਈ ਸੀ ਯੂ ਵਿੱਚ ਜਾ ਕੇ ਉੱਠੂਗਾ। ਇਹਨੂੰ ਇੱਕ ਗੱਲ ਮੈਂ ਦੱਸਦਾ ਵੀ ਜਿਹੜੇ ਪੱਤਰਕਾਰ ਵੀਰ ਆ ਨਾ, ਉਹ ਹਮੇਸ਼ਾ ਸਾਡੇ ਨਾਲ ਖੜੇ ਆ ਤੇ ਅਸੀਂ ਪੱਤਰਕਾਰਾਂ ਦੇ ਨਾਲ ਖੜੇ ਆ। ਜੇ ਕੋਈ ਐਸੀ ਵੈਸੀ ਗੱਲ ਹੋ ਗਈ, ਜੇ ਤੂੰ ਕੋਈ ਇਹੋ ਜਿਹੀ ਹਰਕਤ ਕੀਤੀ ਤੇ ਤੂੰ ਆਪਣਾ ਆਪ ਖੁਦ ਦੇਖ ਲਈ ਵੀ ਤੇਰਾ ਹਾਲ ਕੀ ਹੁੰਦਾ ਵਾ। ਬਸ ਇਹੋ ਹੀ ਆ ਵੀ ਤੂੰ ਆਪਣਾ ਸਪਸ਼ਟੀਕਰਨ ਦੇ, ਦੋ ਦਿਨ ਦੇ ਵਿੱਚ ਤੇਰੇ ਕੋਲ ਆ ਰਿਹਾ ਵਾ, ਆਪਣੀ ਜ਼ਬਾਨਾਂ ਤੂੰ ਤਿਆਰੀ ਕਰ ਲਾ, ਜੋ ਤੂੰ ਕਰ ਸਕਦਾ ਆਪਣੀ ਫੌਜ ਲਾ ਲਾ, ਸਿਕਿਉਰਿਟੀ ਲਾ ਲਾ, ਕੁਛ ਵੀ ਲਾ ਲਾ। ਦੋ ਦਿਨ ਦੇ ਵਿੱਚ ਜੇ ਤੂੰ ਮਾਫੀ ਨਾ ਮੰਗੀ ਤੇ ਤੇਰਾ ਹਸਰ ਜਿਹੜਾ ਬੁਰਾ ਹੋਣਾ ਹੀ ਓ, ਕਿਉਂਕਿ ਤੂੰ ਗੁਰੂ ਘਰ ਵਿੱਚ ਜਾ ਕੇ ਜੈਕਾਰੇ ਲਾਏ ਆ, ਗੁਰੂ ਘਰ ਵਿੱਚ ਜਾ ਕੇ ਤੂੰ ਜਿਹੜੀ ਤੂੰ ਇਹ ਮਾੜਾ ਕੰਮ ਕੀਤਾ, ਗਲਤ ਕੀਤਾ ਵਾ, ਇਹਦਾ ਤੈਨੂੰ ਸਪਸ਼ਟੀਕਰਨ ਦੇਣਾ ਪੈਣਾ ਵਾ। ਕਿਉਂਕਿ ਤੇ ਮੱਸੇ ਰੰਗੜ ਵਰਗੇ ਨਾ ਤੇਰੇ ਵਰਗੇ ਕਈ ਆਏ ਸੀ, ਫਿਰ ਸਿੰਘਾਂ ਨੂੰ ਉੱਥੇ ਖੜਾ ਹੋਣਾ ਪੈਂਦਾ ਵਾ ਤੇ ਸਿੰਘ ਹੀ ਇਹੋ ਜਿਹੇ ਮੋਰਚੇ ਜਿਹੜੇ ਨਾ ਉਹ ਫਤਿਹ ਕਰਦੇ ਆ। ਤੇ ਹੁਣ ਸਿੰਘ ਤੇਰੇ ਦੁਆਲੇ ਹੋ ਗਏ ਆ। ਤੂੰ ਬੜੇ ਦਿਨ ਗਰੀਬਾਂ ਨੂੰ ਪੈਸੇ ਵੰਡ ਤੇ ਬੜੇ ਦਿਨ ਕੁਝ ਕਰ ਲਿਆ, ਕਿਉਂਕਿ ਹੁਣ ਵੇਖ ਸੜਕਾਂ ਦੇ ਉੱਤੇ ਬੈਠੇ ਆ, ਸ਼ਾਮਾਂ ਨੂੰ ਤੇ ਸ਼ਰਾਬਾਂ ਪੀਂਦੇ ਹੋ। ਉਸ ਟਾਈਮ ਦੇ ਉੱਤੇ ਤਾਂ ਘੜੀ ਦੀ ਘੜੀ ਉਹਨਾਂ ਨੇ ਕਹਿ ਤਾ ਜੀ ਜੈ ਮਾਤਾ ਦੀ, ਪੰਜ ਸੌ ਰੁਪਈਆ ਦੇ ਕੇ ਲੋਕਾਂ ਨੂੰ ਤੂੰ ਜੈ ਮਾਤਾ ਦੀ ਖਵਾਉਣ ਡਿਆ ਵਾ।
ਆਪਾਂ ਇਹ ਨਹੀਂ ਕਹਿੰਦੇ ਤੇਰੇ ਤੇਰੇ ਕੋਲ ਪੈਸਾ ਵਾ ਕਿ ਤੇਰੇ ਕੋਲ ਸਵਾਹ ਹੋਵੇ, ਜੋ ਮਰਜ਼ੀ ਹੋਵੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਆ। ਪਰ ਬਸ ਇਹੋ ਹੀ ਆ ਵੀ ਤੂੰ ਹੁਣ ਬਾਜ ਆ ਜਾ, ਅਸੀਂ ਹੁਣ ਤੇਰੇ ਕੋਲ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।